ਅੱਜ ਸਾਡਾ ਮੁਲਕ ਜਿਹੜਾ ਹੈ ਉਹ ਹਾਲਾਤੇ ਜੰਗ ਦੇ ਵਿੱਚ ਹੈ ਭਾਰਤ ਇੱਕ ਅਮਨ ਪਸੰਦ ਦੇਸ਼ ਹੈ ਔਰ ਜਿਹੜੇ ਦੇਸ਼ ਤੇ ਦੁਸ਼ਮਣ ਹੈ ਇਹ ਕਈ ਵਾਰੀ ਜਿਹੜੀ ਭਾਰਤ ਦੀ ਅਮਨ ਦੀ ਲਾਲਸਾ ਇਹਨੂੰ ਸਾਡੀ ਕਮਜ਼ੋਰੀ ਸਮਝ ਲੈਂਦੇ ਆ ਪਿਛਲੇ 1000 ਸਾਲ ਤੋਂ ਭਾਰਤ ਨੇ ਕਦੀ ਕਿਸੇ ਮੁਲਕ ਤੇ ਹਮਲਾ ਨਹੀਂ ਕੀਤਾ ਇਹ ਸਾਡਾ ਰਿਕਾਰਡ ਹੈ ਔਰ ਭਾਰਤ ਕੋਲੇ ਇੱਕ ਬੜੀ ਸ਼ਾਨਦਾਰ ਫੌਜ ਹੈ ਜਿਹੜੀ ਖੁਸ਼ਕੀਆਂ ਤੇ ਵੀ ਲੜਦੀ ਹੈ ਹਵਾਵਾਂ 'ਚ ਵੀ ਲੜਦੀ ਹੈ ਦਰਿਆਵਾਂ ਤੇ ਵੀ ਲੜਦੀ ਹੈ ਪਹਾੜਾਂ ਤੇ ਵੀ ਲੜਦੀ ਹੈ ਤੇ ਬਰਫ਼ਾਂ ਤੇ ਵੀ ਲੜਦੀ ਹੈ ਤੁਸੀਂ ਰਾਤ ਉਹਨਾਂ ਨੂੰ ਲੜਦੇ ਦੇਖ ਪੀ ਲਿਆ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਮੌਕੇ ਤੇ ਜਿਹੜੇ ਅੱਜ ਮੈਂ ਖ਼ਬਰਾਂ 'ਚ ਪੜਿਆ ਕਿ ਇੱਕ ਹਰਿਆਣੇ ਤੋਂ ਲੈਸਨਾਗ ਸੀ ਹਰਿਆਣੇ ਦਾ ਬੇਟਾ ਸੀ ਸ਼ਹੀਦ ਹੋ ਗਿਆ ਤੁਮੇਸ਼ਕਾ ਉਹਨਾਂ ਦੇ ਖਾਨਦਾਨ ਨੂੰ ਖਾਸ ਕਰਕੇ ਲੈਸਨਾਗ ਦੀ ਮਾਤਾ ਉਹਨਾਂ ਦੀਆਂ ਭੈਣਾਂ ਨੂੰ ਜਿਨ੍ਹਾਂ ਦੇ ਜਿਗਰ ਦੇ ਟੋਟੇ ਆਪਣੇ ਜਿਗਰ ਦੇ ਟੋਟਿਆਂ ਨੂੰ ਚਿਖਾ ਚ ਦੇਖ ਕੇ ਵੀ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਾਉਂਦੀਆਂ ਮੈਂ ਉਹਨਾਂ ਮਾਵਾਂ ਨੂੰ ਪ੍ਰਣਾਮ ਤੇ ਨਮਸਕਾਰ ਕਰਦਾ ਮੈਂ तमाम ਪੰਜਾਬ ਦੇ ਲੋਕਾਂ ਨੂੰ ਇਹ ਥੋੜੇ ਕਾਲੇ ਕੈਮਰੇ ਦੇ ਅੱਖਾਂ ਦੇ ذریعے ਇਹ ਵੀ ਅਪੀਲ ਕਰੂੰਗਾ ਕਿ ਜਦੋਂ ਤੁਸੀਂ ਫੌਜ ਦੀ ਵਰਦੀ ਦੇਖਦੇ ਹੋ ਤਾਂ ਫੌਜ ਦੀ ਵਰਦੀ ਦੀ ਇੱਜ਼ਤ ਕਰਨੀ ਹੈ ਇੱਜ਼ਤ ਇਸ ਕਰਕੇ ਕਰਨੀ ਹੈ ਕਿ ਇਹ ਸ ਵਰਦੀ ਦੇ ਵਿੱਚ ਸਾਡੇ ਸ਼ਹੀਦਾਂ ਦਾ ਖੂਨ ਸ਼ਾਮਿਲ ਹੈ ਔਰ ਮੈਂ ਗ੍ਰੰਥਾ ਚ ਪੜਿਆ ਮੈਂ ਸ਼ਾਸਤਰਾਂ ਚ ਇੱਕ ਗੱਲ ਪੜੀ ਹੈ ਕਿ ਪਰਮਾਤਮਾ ਜਿੱਤ ਉਹਨਾਂ ਦੇ ਹਿੱਸੇ ਲਿਖਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੋਵੇ ਅੱਜ ਜਿਹੜੀ ਭਾਰਤ ਲੜਾਈ ਲੜ ਰਿਹਾ ਹੈ ਇਹ ਇਨਸਾਫ ਦੀ ਲੜਾਈ ਲੜ ਰਿਹਾ ਹੈ ਕਿਤੇ ਬੰਬਈ ਤੇ ਹਮਲਾ ਹੋ ਗਿਆ ਕਿਦੇ ਪਾਰਲੀਮੈਂਟ ਤੇ ਹਮਲਾ ਹੋ ਗਿਆ ਕਿਦੇ ਬੂਰੀ 'ਚ ਹਮਲਾ ਹੋ ਗਿਆ ਕਿਦੇ ਅਕਸ਼ਰਧਾਮ ਤੇ ਹਮਲਾ ਹੋ ਗਿਆ ਕਿਦੇ ਅਮਰਨਾਥ ਦੇ ਯਾਤਰੀਆਂ ਤੇ ਹਮਲਾ ਹੋ ਗਿਆ ਕਿਦੇ ਪਠਾਨਕੋਟ ਤੇ ਹਮਲਾ ਹੋ ਗਿਆ ਕਿਦੇ ਪਹਿਲਗਾਮ ਤੇ ਕਿ ਕਿਤੇ ਨਾ ਕਿਤੇ ਤਾਂ ਇਹਦਾ ਅੰਤ ਜਿਹੜਾ ਫਿਰ ਹੋਣਾ ਹੀ ਪੈਣਾ ਸੀਗਾ ਸੋ ਮੈਂ ਅੱਜ तमाम ਬਠਿੰਡਾ ਦੇ ਜਿਹੜੇ ਲੋਕ ਹੈ ਔਰ ਖਾਸ ਕਰਕੇ ਜਿਹੜੇ ਸਾਰੇ ਐਨ ਜੀਓ ਜਿਨ੍ਹਾਂ ਨੇ ਆਪਾਂ ਕੋਵਿਡ ਔਰ ਵਿਜੇ ਸਾਹਿਬ ਤੁਸੀਂ ਪਲੀਜ਼ ਅੱਗੇ ਆਓ ਜੀ ਇੱਥੇ ਉੱਤੇ ਆਓ ਆਪਾਂ ਜਿਵੇਂ ਕੋਵਿਡ ਦੇ ਵਿੱਚ ਕੰਮ ਕੀਤਾ ਸੀ ਡੈਂਗੀ ਦੇ ਵਿੱਚ ਕੰਮ ਕੀਤਾ ਸੀ ਕਿ ਪੜੋਸੀ-ਪੜੋਸੀ ਦੀ ਮਦਦ ਕਰੇ ਮੁਹੱਲਾ-ਮੁਹੱਲੇ ਦੀ ਮਦਦ ਕਰੇ ਕਿਉਂਕਿ ਇਹ ਆਪਣੇ ਗ੍ਰੰਥਾ ਜੀ ਕਿ ਇਹ ਵੀ ਲਿਖਿਆ ਕਿ ਪ੍ਰਮਾਤਮਾ ਕਹਿੰਦਾ ਕਿ ਜੇ ਇੱਕ ਵੀ ਪਰਿਵਾਰ ਰਾਤ ਨੂੰ ਭੁੱਖਾ ਸੌਂ ਗਿਆ ਮੈਂ ਉਸ ਬਸਤੀ ਦਾ ਜ਼ਿੰਮੇਵਾਰ ਨਹੀਂ ਐ ਉਸ ਬਸਤੀ ਦੀ ਮੈਂ ਰੱਖਿਆ ਜਾਂ ਹਫਾਜ਼ਤ ਨਹੀਂ ਕਰੂੰਗਾ ਜਿੱਥੇ ਲੋਕ ਭੁੱਖੇ ਸੌਂਦੇ ਆ ਸੋ ਸਾਡਾ ਹੀ ਫਰਜ਼ ਹੁੰਦਾ ਹੈ ਮੈਂ ਇਹ ਗੱਲ ਇਸ ਕਰਕੇ ਕਹੀ ਹੈ ਕਿ ਖਾਸ ਕਰਕੇ ਪੰਜਾਬ ਦੇ ਹਵਾਲੇ ਨਾਲ ਕਿ ਦੇਖੋ ਲੱਖਾਂ ਲੋਕ ਐਸੇ ਵੀ ਐ ਆਪਣੇ ਬਟਿੰਡੇ 'ਚ ਐ ਸਾਰੇ ਪੰਜਾਬ 'ਚ ਐ ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਦਿਹਾੜੀਦਾਰ ਲੋਕ ਕਹਿੰਦੇ ਆ ਉਹਨਾਂ ਨੇ ਰੋਜ਼ ਸਵੇਰੇ ਉੱਠਣਾ ਤੇ ਰੋਜ਼ ਸਵੇਰੇ ਉੱਠ ਕੇ ਇੱਕ ਖੂਹ ਪੱਟਣਾ ਤੇ ਜਦੋਂ ਖੂਹ ਪੱਟਿਆ ਗਿਆ ਤਾਂ ਸ਼ਾਮ ਨੂੰ ਉਹਦੇ 'ਚੋਂ ਪਾਣੀ ਪੀਣਾ ਤੇ ਜੇ ਖੂਹ ਨਾ ਪੱਟਿਆ ਗਿਆ ਤਾਂ ਪਾਣੀ ਨਹੀਂ ਮਿਲੂਗਾ ਆਪਾਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ ਜਦੋਂ ਕੋਵਿਡ ਸੀ ਉਸ ਵੇਲੇ ਤਾਂ ਮੈਂ ਮੰਤਰੀ ਸੀਗਾ ਔਰ ਕਿਉਂਕਿ ਮੈਂ ਮੰਤਰੀ ਸੀ ਤਾਂ ਮੈਂ ਉਹ ਜਦੋਂ ਆਪਾਂ ਆਪਣਾ ਹਸਪਤਾਲ ਪ੍ਰਾਈਵੇਟ ਸੈਂਟਰ ਵਗੈਰਾ ਖੁੱਲੇ ਜਿੱਦੋਂ ਪਰ ਇਸ ਵਾਰੀ ਇਹ ਜੰਗ ਦੀ وجہ ਨਾਲ ਜੇ ਕੋਈ ਤਕਲੀਫ ਹੁੰਦੀ ਹੈ ਅੱਬ ਤਾਂ ਪਰਮਾਤਮਾ ਹਿੰਦੁਸਤਾਨ ਦੀ ਹਫਾਜ਼ਤ ਕਰੇ ਕੋਈ ਤਕਲੀਫ ਵੈਸੇ ਆਈਗੀ ਵੀ ਨਹੀਂ ਪਰ ਜੇ ਤਕਲੀਫ ਹੁੰਦੀ ਹੈ ਤਾਂ ਮੈਂ ਇਹ ਤੁਹਾਡੇ ਕੋਲੇ ਪੁਰਜ਼ੋਰ ਅਪੀਲ ਕਰਦਾ ਕਿ ਇੱਕ ਦੂਜੇ ਦਾ ਖਿਆਲ ਰੱਖਣਾ ਹੈ ਦਵਾਈ ਦਾ ਖਾਣੇ ਦਾ ਹੋਰ ਕਿਸੇ ਜਿਹੜੀਆਂ ਜ਼ਰੂਰੀਅਤਾਂ ਹੈ ਇਹਨਾਂ ਦਾ ਤੁਸੀਂ ਆਪ ਸਾਰੇ ਜਣੇ ਖਿਆਲ ਰੱਖਿਓ ਔਰ ਮੈਂ ਇੱਕ ਗੱਲ ਦਾ ਮੇਰਾ ਦਿਲ ਤੁਹਾਨੂੰ ਗਵਾਹੀ ਦੇਣ ਨੂੰ ਤਿਆਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਬੜੇ ਤਜਰਬੇਕਾਰ ਬੜੇ ਜ਼ਹੀਨ ਔਰ ਬੜੇ ਮਜ਼ਬੂਤ ਲੀਡਰ ਹੈ ਘਬਰਾਇਆ ਜੇ ਨਾ ਹਬੜਾ ਦਬੜੀ ਚ ਨਾ ਪਿਆਜ ਔਰ ਇਹ ਜਿਹੜਾ ਜਿਹੜਾ ਇਹ ਇਸ ਵੇਲੇ ਜਿਹੜੇ ਭਾਰਤ ਦੇ ਹਾਲਾਤ ਬਣੇ ਹੋਏ ਐ ਇਹਦੇ ਵਿੱਚ ਜਿੱਤ ਜਿਹੜੀ ਹੈ ਉਹ ਸਾਡੇ ਕਦਮਾਂ ਦੀ منتظر ਹੈ ਉਹ ਸਾ ਜਿੱਤ ਜਿਹੜੀ ਹੈ ਸਾਡੇ ਹਿੱਸੇ ਚ ਪਾਉਗੀ ਬਸ਼ਰਤ ਸਿਰਫ ਇੰਨਾ ਹੀ ਹੈ ਕਿ ਇੱਕ ਦੂਜੇ ਦੀ ਆਪਾਂ ਮਦਦ ਕਰ ਸਕੀਏ ਔਰ ਮੈਂ ਇਸ ਗੱਲ ਦਾ ਤੁਹਾਨੂੰ ਵਾਅਦਾ ਵਿਸ਼ਵਾਸ ਦੇ ਕੇ ਜਾਂਦਾ ਕਿ ਜਿੰਨੇ ਵੀ ਪੈਸੇ ਐਨ ਜੀਓਜ਼ ਨੂੰ ਜ਼ਰੂਰਤ ਹੋਏਗੀ ਜਿਹੜੇ ਜਿਹਨੂੰ ਆਪਾਂ ਬਹੁਤ ਐਫਰਟ ਕਹਿੰਦੇ ਜਿਹੜਾ ਇਸ ਵੇਲੇ ਜਿਹੜਾ ਜੰਗੀ ਪੱਧਰ ਤੇ ਜਿਹੜਾ ਇੱਕ ਦੂਜੇ ਦੀ ਮਦਦ ਕਰਨੀ ਹੈ ਉਹ ਪੈਸੇ ਮੈਂ ਤੁਹਾਨੂੰ ਲਿਆ ਕੇ ਦਿਆਂਗਾ ਕਿ ਮੈਂ ਤੁਹਾਨੂੰ ਪੈਸੇ ਲਿਆ ਕੇ ਦੂਰ ਕਿਧਰ ਲਿਆ ਕੇ ਜਾਵਾਂ ਪਰ ਤੁਸੀਂ ਉਸੇ ਜਜ਼ਬੇ ਨਾਲ ਔਰ ਉਸੇ ਹਿੰਮਤ ਨਾਲ ਕੰਮ ਕਰਨਾ ਜਿਹੜਾ ਜਦੋਂ ਆਪਾਂ ਕੋਵਿਡ ਵੇਲੇ ਕੀਤਾ ਸੋ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਪਰਮਾਤਮਾ ਜਿਹੜੀ ਸਾਡੀ ਭਾਰਤ ਦੀ ਫੌਜ ਹੈ ਇੰਡੀਅਨ ਆਰਮੀ ਹੈ ਇਹਦੀ ਹਿਫਾਜ਼ਤ ਕਰੇ ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਰੱਬ ਜਿੱਤ ਉਹਨਾਂ ਨੂੰ ਦਿੰਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੈ ਔਰ ਅਸੀਂ ਇਨਸਾਫ ਦੀ ਲੜਾਈ ਜਿਹੜਾ ਭਾਰਤ ਲੜ ਰਿਹਾ ਹੈ